ਜੇਕਰ ਤੁਸੀਂ ਵੀ ਕਰਦੇ ਹੋ U P I ਨਾਲ ਭੁਗਤਾਨ ਤਾਂ ਤੁਹਾਨੂੰ ਵੀ ਝੱਲਣੀ ਪੈ ਸਕਦੀ ਹੈ ਵੱਡੀ ਪਰੇਸ਼ਾਨੀ, ਕਿਉਂਕਿ ਹੁਣ N P C I ਦੇ ਵੱਲੋਂ U P I payment ਕਰਨ ਦੇ ਜਿਹੜੇ ਨਿਯਮ ਨੇ ਉਹ ਬਦਲੇ ਗਏ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ U P I ਨਾਲ ਪੇਮੈਂਟ ਕਰਦੇ ਹੋ ਤਾਂ ਤੁਹਾਨੂੰ ਇਹ ਜਿਹੜੇ ਨਵੇਂ ਨਿਯਮ ਨੇ ਇਹ ਜਾਣਨੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਜੇਕਰ ਤੁਸੀਂ ਕਿਤੇ ਬਾਹਰ ਗਏ ਹੋਏ ਹੋ ਤਾਂ ਤੁਸੀਂ U P I payment ਕਰਦੇ ਹੋ ਤਾਂ ਤੁਹਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਫਰਵਰੀ ਤੋਂ ਇਹ ਜਿਹੜੇ ਨਵੇਂ ਨਿਯਮ ਨੇ ਇਹ ਲਾਗੂ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ N P C I ਵੱਲੋਂ ਇਹ ਨਿਯਮ ਨੇ ਜਿਹੜੇ ਉਹ ਲਾਗੂ ਕਿਉਂ ਕੀਤੇ ਗਏ ਨੇ। ਤਾਂ ਇਹਨਾਂ ਦੇ ਵਿੱਚ ਜੇਕਰ ਤੁਹਾਡੀ U P I I D ਦੇ ਵਿੱਚ ਹੈਸ਼ਟੈਗ ਹੈ ਜਾਂ ਫਿਰ ਐਟ the rate ਹੈ ਜਾਂ ਫਿਰ ਡਾਲਰ ਦਾ ਨਿਸ਼ਾਨ ਹੈ, ਤਾਂ ਅਜਿਹੀਆਂ ਜਿਹੜੀਆਂ ਯੂਨੀਕ ਆਈਡੀਜ਼ ਨੇ ਉਹਨਾਂ ਨੂੰ BLOCK ਕੀਤਾ ਗਿਆ ਹੈ, ਕਿਉਂਕਿ ਹੁਣ ਨਵੇਂ ਨਿਯਮ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਗਏ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੇਸ਼ ਦੇ ਵਿੱਚ ਡਿਜੀਟਲ ਭੁਗਤਾਨ ਦੀ ਵੱਧਦੀ ਵਰਤੋਂ ਦੇ ਨਾਲ U P I ਨੇ ਲੈਣ ਦੇਣ ਨੂੰ ਹੋਰ ਵੀ ਸੁਵਿਧਾਜਨਕ ਬਣਾ ਦਿੱਤਾ ਹੈ, ਪਰ ਹੁਣ ਫਰਵਰੀ ਤੋਂ ਇਸ ਸੇਵਾ ਦੇ ਵਿੱਚ ਕੁਝ ਮਹੱਤਵਪੂਰਨ ਬਦਲਾਅ ਕੀਤੇ ਗਏ ਨੇ। National Payment Corporation of India N P C ਨੇ ਇੱਕ ਮਹੱਤਵਪੂਰਨ ਸਰਕੂਲਰ ਜਾਰੀ ਕੀਤਾ ਹੈ, ਜਿਸ ਦੇ ਵਿੱਚ U P I I D ਨਾਲ ਜੁੜੇ ਨਵੇਂ ਨਿਯਮਾਂ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਨਿਯਮਾਂ ਮੁਤਾਬਕ ਇੱਕ ਫਰਵਰੀ ਦੋ ਹਜ਼ਾਰ ਪੱਚੀ ਤੋਂ ਵਿਸ਼ੇਸ਼ ਅੱਖਰਾਂ ਵਾਲੀ U P I I D ਰਾਹੀਂ ਕੋਈ ਵੀ ਵਿੱਤੀ ਲੈਣ ਦੇਣ ਨਹੀਂ ਕੀਤਾ ਜਾ ਸਕਦਾ। ਇਹ ਜਿਹਾ ਜਿਹੜਾ ਇੱਕ ਸਰਕੂਲਰ ਜਾਰੀ ਕੀਤਾ ਹੈ। ਇੱਕ ਫਰਵਰੀ ਤੋਂ U P I ਨਾਲ ਜੁੜੇ ਸਾਰੇ ਵਿੱਤੀ ਲੈਣ ਦੇਣ ਉੱਤੇ ਨਵਾਂ ਨਿਯਮ ਲਾਗੂ ਹੋ ਗਿਆ। ਹੁਣ U P I I D ਵਿੱਚ ਸਿਰਫ ਅੱਖਰ, ਅੰਕ, ਅਲਫਾਬੈਟਿਕ ਲੈਟਰਸ ਜਿਵੇਂ ਕਿ A to Z, zero ਤੋਂ ਨੌ ਤੱਕ ਇਹ ਸਾਰੇ ਵਰਤੇ ਜਾ ਸਕਦੇ ਨੇ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਹਾਡੀ U P I I D ਦੇ ਵਿੱਚ at the rate, hashtag, percent ਜਾਂ ਡਾਲਰ ਦੇ ਨਿਸ਼ਾਨ ਵਰਗੇ ਵਿਸ਼ੇਸ਼ ਚਿੰਨ੍ਹ ਬਣੇ ਹੋਏ ਨੇ ਤਾਂ U P I D ਹੁਣ ਜਿਹੜੀ ਆ ਉਹ ਵੈਧ ਨਹੀਂ ਹੋਵੇਗੀ। ਜੇਕਰ ਤੁਸੀਂ ਅਜਿਹੀ ਕਿਸੇ ਵੀ I D ਦੀ ਵਰਤੋਂ ਕਰਦੇ ਹੋ ਤਾਂ ਇਹ ਹੁਣ U P I ਰਾਹੀਂ ਲੈਣ ਦੇਣ ਕਰਨ ਦੇ ਵਿੱਚ ਯੋਗ ਹੈ ਜਿਹੜੀ ਉਹ ਨਹੀਂ ਹੋਵੇਗਾ। ਤੁਹਾਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ N P C ਨੇ ਇਹ ਕਦਮ ਕਿਉਂ ਚੁੱਕਿਆ। ਇਹ ਕਦਮ U P I ਲੈਣ ਦੇਣ ਨੂੰ ਸਰਲ ਅਤੇ ਸੁਰੱਖਿਅਤ ਬਣਾਉਣ ਦੇ ਉਦੇਸ਼ ਨਾਲ ਚੁੱਕਿਆ ਗਿਆ ਹੈ। ਇਸ ਤੋਂ ਪਹਿਲਾਂ ਵੀ N P C ਨੇ N P C I ਨੇ U P I I D ਦੇ ਲਈ ਇੱਕ ਅਲਫਾਮੈਟ੍ਰਿਕ ਜਿਹੜੀ I D ਹੈ ਉਸ ਦਾ ਸੁਝਾਅ ਦਿੱਤਾ ਸੀ, ਪਰ ਕੁਝ ਬੈਂਕ ਅਤੇ ਭੁਗਤਾਨ ਕੰਪਨੀਆਂ ਇਸ ਨੂੰ ਨਜ਼ਰਅੰਦਾਜ਼ ਕਰ ਰਹੀਆਂ ਸਨ। ਤਾਂ ਹੁਣ N P C I ਨੇ ਇਸ ਨਿਯਮ ਦੀ ਪਾਲਣਾ ਨਾ ਕਰਨ ਤੇ ਸਖਤ ਜਿਹੜੀ ਕਾਰਵਾਈ ਕਰਨ ਦੇ ਫੈਸਲੇ ਨੇ ਉਹ ਕੀਤੇ ਨੇ। ਤਾਂ ਇਹਨਾਂ ਨਵੀਆਂ ਹਦਾਇਤਾਂ ਨੂੰ ਲਾਗੂ ਕਰਨ ਦੇ ਨਾਲ U P I ਭੁਗਤਾ ਜਿਹੜੇ ਉਪਭੋਗਤਾ ਹੁੰਦੇ ਨੇ ਅਤੇ ਬੈਂਕ ਦੋਵਾਂ ਦੇ ਲਈ ਜਿਹੜਾ ਇੱਕ ਬਿਹਤਰ ਅਤੇ ਵਧੇਰੇ ਸੁਰੱਖਿਅਤ ਭੁਗਤਾਨ ਅਨੁਭਵ ਦੇ ਲਈ ਯਕੀਨੀ ਹੋਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਹਾਨੂੰ ਪੇਮੈਂਟ ਕਰਨੀ ਹੈ ਤਾਂ ਤੁਹਾਨੂੰ ਕੀ ਕਰਨਾ ਪਵੇਗਾ। ਜੇਕਰ ਤੁਸੀਂ ਅਜਿਹੇ ਵਿੱਚ ਆਪਣੀ U P I I D ਵਿੱਚ ਕੋਈ ਵਿਸ਼ੇਸ਼ ਚਿੰਨ੍ਹ, ਜਿਵੇਂ ਕਿ ਹੈਸ਼ਟੈਗ ਹੈ ਜਾਂ ਫਿਰ ਐਟ the rate ਹੈ ਜਾਂ ਫਿਰ ਪਰਸੈਂਟ ਵਾਲਾ ਸਾਈਨ ਹੈ ਜਾਂ ਫਿਰ ਡਾਲਰ ਦਾ ਨਿਸ਼ਾਨ ਹੈ, ਇਸ ਸਭ ਕਿਸੇ ਚੀਜ਼ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਇਸ ਨੂੰ ਬਦਲਣ ਦੀ ਲੋੜ ਹੋਵੇਗੀ। ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਤੁਹਾਡੀ U P I I D ਨੂੰ ਵਿੱਤੀ ਲੈਣ ਦੇਣ ਦੇ ਲਈ ਜਿਹੜਾ ਉਹ BLOCK ਕਰ ਦਿੱਤਾ ਜਾ ਸਕਦਾ ਹੈ। ਇਸ ਲਈ ਤੁਹਾਨੂੰ ਆਪਣੀ I D ਨੂੰ ਅੱਖਰ, ਮਤਲਬ ਅੰਕ ਬਣਾਉਣਾ ਹੋਵੇਗਾ ਜਾਂ ਜੋ ਤੁਸੀਂ ਬਿਨਾਂ ਕਿਸੇ ਪਰੇਸ਼ਾਨੀ ਦੇ ਲੈਣ ਦੇਣ ਕਰ ਸਕਦੇ ਹੋ। ਤਾਂ ਤੁਸੀਂ A ਤੋਂ ਲੈ ਕੇ Z ਤੱਕ ਕੋਈ ਵੀ ਜਿਹੜੇ ਅੱਖਰ ਨੇ ਉਹਨਾਂ ਨੂੰ ਰੱਖ ਸਕਦੇ ਹੋ ਜਾਂ ਫਿਰ ਜ਼ੀਰੋ ਤੋਂ ਲੈ ਕੇ ਨੌਂ ਤੱਕ ਦੇ ਜਿਹੜੇ ਅੰਕ ਹੁੰਦੇ ਨੇ ਉਹਨਾਂ ਨੂੰ ਤੁਸੀਂ ਆਪਣੀ U P I I D ਦੇ ਵਿੱਚ ਜਿਹੜਾ ਐਡ ਕਰ ਸਕਦੇ ਹੋ। ਤਾਂ ਤੁਹਾਨੂੰ ਆਪਣੀ U P I I D ਦੇ ਵਿੱਚ ਹੈਸ਼ਟੈਗ ਜਾਂ ਫਿਰ ਲਾ ਲਓ ਇੱਕ ਹੈਸ਼ ਹੁੰਦਾ ਜਾਂ ਫਿਰ ਲਾ ਲਓ ਐਟ the rate ਹੁੰਦਾ, ਇਹ ਸਾਰੇ ਜਿਹੜੇ ਅੱਖਰ ਨੇ ਇਹ ਕੱਢਣੇ ਹੋਣਗੇ, ਤਾਂ ਉਸ ਤੋਂ ਬਾਅਦ ਹੀ ਜਿਹੜੀ ਤੁਹਾਡੀ U P I I D ਹੈ ਉਹ ਕੰਮ ਕਰਨ ਦੇ ਵਿੱਚ ਸਫਲ ਹੋਵੇਗੀ। ਇਹ ਬਦਲਾਅ U P I ਨੂੰ ਵਧੇਰੇ ਸੁਰੱਖਿਅਤ ਅਤੇ ਉਪਭੋਗਤਾ ਅਨੁਕੂਲ ਬਣਾਉਣ ਦੇ ਲਈ ਉਦੇਸ਼ ਨਾਲ ਜਿਹੜਾ ਉਹ ਜਾਰੀ ਕੀਤਾ ਹੈ। ਜੇਕਰ ਤੁਸੀਂ ਹੁਣ ਤੱਕ ਆਪਣੀ U P I I D ਵਿੱਚ ਕੋਈ ਵੀ ਵਿਸ਼ੇਸ਼ ਚਿੰਨ੍ਹ ਜੋੜਿਆ ਸੀ ਤਾਂ ਤੁਹਾਡੇ ਲਈ ਇਸ ਨੂੰ ਸਹੀ ਢੰਗ ਨਾਲ ਬਦਲਣ ਦੇ ਲਈ ਇਹ ਸਮਾਂ ਜਿਹੜਾ ਉਹ ਠੀਕ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਵੱਧ ਤੋਂ ਵੱਧ U P I I D ਦੇ ਨਾਲ ਪੇਮੈਂਟ ਕਰਦੇ ਹੋ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਨਿਯਮ ਨੇ ਇਹ ਅਪਣਾਉਣੇ ਪੈਣਗੇ। ਤਾਂ ਤੁਹਾਨੂੰ ਆਪਣੀ U P I I D ਨੂੰ ਚੇਂਜ ਕਰਨ ਦੀ ਜਿਹੜੀ ਹੈ ਉਹ ਲੋੜ ਪਵੇਗੀ, ਤਾਂ ਜੋ ਤੁਸੀਂ ਆਪਣੇ ਭੁਗਤਾਨ ਨੇ ਜਿਹੜੇ ਉਹ ਸਰਲ ਤਰੀਕੇ ਦੇ ਨਾਲ ਕਰ ਸਕੋ। ਤਾਂ ਅਜਿਹੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਤੁਸੀਂ ਜੁੜੇ ਰਹੋ Riyasat News ਦੇ ਨਾਲ।